ਮੈਨੂੰ ਮਾਫ ਕਰ ਦੇ ਵੀਰੇ, ਮੈਨੂੰ ਮਾਫ ਕਰ ਦੇ ਵੀਰ ਬਣ ਕੇ।
ਮੇਰੀ ਗੱਲ ਸੁਣ।
ਨਾ।
ਮੰਨਣੀ ਆ ਨਾ ਮੇਰੀ ਗੱਲ?
ਹਾਂ, ਮੈਂ ਮੰਨਦੀ ਹਾਂ, ਮੈਂ ਮੰਨਦੀ ਹਾਂ, ਮੰਨਦੀ ਹਾਂ ਵੀਰੇ ਮੈਂ।
ਮੇਰੀ ਗੱਲ ਸੁਣ ਫਿਰ।
ਹਾਂ, ਮੈਂ ਸੁਣਦੀ ਹਾਂ, ਬਹਿ ਜਾ ਵੀਰੇ, ਮੈਂ ਸੁਣਦੀ ਹਾਂ।
ਸੁਣੇਗੀ ਨਾ?
ਹਾਂ ਹਾਂ, ਬਹਿ ਜਾ। ਮੈਂ ਤੇਰੀ ਗੱਲ ਮੈਂ ਜ਼ਰੂਰ ਸੁਣਦੀ ਹਾਂ। ਹੈਲੋ।
ਹਾਂ।
ਪੈਸੇ ਤੂੰ ਚੱਕੇ ਅੰਦਰੋਂ?
ਪੈਸੇ? ਹਾਂ, ਮੈਂ ਚੱਕੇ ਆ।
ਕਿਹਨੂੰ ਪੁੱਛ ਕੇ ਪੈਸੇ ਚੱਕੇ ਸੀ, ਮੈਨੂੰ ਇਹ ਤਾਂ ਦੱਸ ਦੇ।
ਕਿਉਂ, ਪੁੱਛਣ ਦੀ ਕੀ ਗੱਲ ਆ? ਮੇਰਾ ਘਰ ਆ, ਮੈਂ ਪੈਸੇ ਚੱਕਣੇ ਨਹੀਂ? ਮੈਨੂੰ ਲੋੜ ਸੀ, ਮੈਂ ਚੱਕ ਲਏ।
ਤੂੰ ਕੀ ਕਰਨਾ ਸੀਗਾ ਤੈਨੂੰ ਲੋੜ ਨੂੰ?
ਕਿਉਂ, ਮੈਨੂੰ ਚਾਹੀਦੇ ਸੀ, ਦੱਸ।
ਤੈਨੂੰ ਇੰਨੀ ਨਹੀਂ ਸ਼ਰਮ ਆਉਂਦੀ ਹੈਗੀ ਵੀ ਮੈਂ ਤਾਂ ਲੋਕਾਂ ਦੇ ਗੋਹਾ ਕੂੜਾ ਕਰਕੇ, ਆਪਦਾ ਕੰਮ ਧੰਦਾ ਕਰਕੇ, ਪੋਚੇ ਪਾਚੇ ਲਾ ਕੇ 500 ਰੁਪਏ ਲਿਆ ਕੇ ਰੱਖਿਆ ਸੀਗਾ, ਮੁੰਡੇ ਨੂੰ ਦਵਾਈ ਦਵਾਉਣੀ ਆ।
ਪਰ ਦਵਾਈ ਦਵਾਉਣੀ ਆ, ਪਰ ਮੈਂ ਕਰਾਂ, ਮੈਨੂੰ ਤਾਂ ਆਪ ਚਾਹੀਦੇ ਸੀ, ਮੈਨੂੰ ਲੋੜ ਸੀ, ਮੈਂ ਲੈ ਲਏ। ਹੁਣ ਤੂੰ ਦੱਸ ਕੀ ਕਰਾਂ? ਹੋਰ ਲੈ ਲਾ ਤੂੰ, ਹੋਰ ਲਿਆ।
ਮੈਂ ਹੋਰ ਕਿੱਥੋਂ ਲਿਆਵਾਂ?
ਹੋਰ ਲਿਆ ਕਿਤੋਂ ਕੋਈ, ਕਰ ਲੈ ਖਸਮ ਕੋਈ।
ਸ਼ਰਮ ਕਰ ਲੈ ਸ਼ਰਮ।
ਹਾਂ।
ਤੇਰੇ ਜਿਉਂਦੇ ਜੀ ਮੈਂ ਖਸਮ ਕਰਦੀ ਸੋਹਣੀ ਲੱਗਦੀ ਆ? ਤੂੰ ਮਰ ਜਾ ਫਿਰ ਤਾਂ ਮੈਂ ਕਰ ਲੂੰਗੀ।
ਫਿਰ ਕੋਈ ਨਹੀਂ, ਤੂੰ ਕਮਾ ਕੇ ਲਿਆਇਆ ਕਰ ਨੋਟ, ਚਾਰ ਪੈਸੇ ਹੋਰ ਕਰ ਲਾ ਕੋਈ। ਦੱਸ, ਮੈਨੂੰ ਤਾਂ ਚਾਹੀਦੀ ਹੁੰਦੇ ਆ, ਤੈਨੂੰ ਪਤਾ ਫਿਰ ਲੋੜ ਹੁੰਦੀ ਆ, ਮੇਰਾ ਤਾਂ ਸਰਦਾ ਨਹੀਂ।
ਹਾਂ, ਤੇਰਾ
ਮੈਨੂੰ ਤਾਂ ਜਿੱਥੋਂ ਮਰਜ਼ੀ ਦਿਆ।
ਹੁਣ ਮੈਂ ਪੈਸੇ ਰੱਖਦੀ ਨਹੀਂ ਘਰੇ, ਕਰ ਲਈਂ ਮੇਰਾ ਕੀ ਕਰੇਂਗਾ।
ਕਿਉਂ ਰੱਖਦੀ ਕਿਉਂ ਨਹੀਂ? ਤੇ ਮੈਨੂੰ ਲੋੜ ਆ, ਜਿੱਥੋਂ ਮਰਜ਼ੀ ਲਿਆ ਕੇ ਦਿਆ ਕਰ।
ਮੈਂ ਕਿੱਥੋਂ ਲਿਆ ਕੇ ਦੇਵਾਂ? ਮੈਂ ਤਾਂ ਲੋਕਾਂ ਦੇ ਪੋਚੇ ਲਾ ਲਾ ਕੇ 500 ਰੁਪਏ ਲਿਆ ਕੇ ਰੱਖਿਆ ਸੀ, ਤੂੰ ਮਿੰਟ ਚ ਦੀ ਦਾਰੂ ਲਿਆ ਕੇ ਪੀ ਕੇ ਬਹਿ ਗਿਆ।
ਦਾਰੂ ਪੀਣ ਵਾਸਤੇ ਹੀ ਆ, ਦਾਰੂ ਲਿਆ ਕੇ ਬਹਿ ਗਿਆ। ਤਿੰਨ ਮਾਰੂ ਬੁੱਥੜ ਤੇ, ਜਾ ਵਗ ਜਾ ਪਰੇ, ਐਵੇਂ ਤਾਂ ਖਾਈ ਜਾਂਦੀ ਐ। ਲੈ ਕੇ ਆਈਂ, ਨਾਲੇ ਹੋਰ ਚਾਹੀਦੇ ਆ ਮੈਨੂੰ।
ਹਾਂ, ਹੋਰ ਤੈਨੂੰ ਮੈਂ ਲਿਆ ਕੇ ਦਊਂਗੀ, ਮੇਰੀ ਲਿਆਉਂਦੀ ਆ ਜੁੱਤੀ।
ਲਿਆਉਂਦੇ ਆ ਜੁੱਤੀ, ਆਹ ਗੱਲਾਂ ਕਰਦੀ ਆ ਵੱਡ ਕੇ। ਪੈਸੇ ਚੱਕ ਲਏ, ਮੇਰਾ ਘਰ ਆ, ਪੈਸੇ ਚੱਕਣੇ ਨਹੀਂ ਮੈਂ? ਪੈਸੇ ਚੱਕ ਲਏ, ਪੈਸੇ ਚੱਕ ਲਏ ਲਾਈ ਐ। ਹਾਂ, ਉਹ ਨਸ਼ਾ ਖਰਾਬ ਕਰ ਦਿੰਦੇ ਆ।
ਲੈ, ਅੱਜ ਫੇਰ ਲੇਟ ਹੋ ਗਈ। ਜੇ ਕਿਤੇ ਵੱਡਾ ਬਾਈ ਵਗ ਗਿਆ ਹੋਇਆ ਤਾਂ ਬਾਹਲੀ ਚੰਗੀ ਗੱਲ ਐ। ਜੇ ਵੱਡਾ ਬਾਈ ਹੋਇਆ ਨਾ ਤਾਂ ਬਾਹਲੀਆਂ ਗਾਲਾਂ ਪੈਣਗੀਆਂ। ਮੈਨੂੰ ਵੀ ਪਤਾ ਅਗਲੇ ਦੇ ਘਰੇ ਆਵਾਜਾਈ ਬਾਹਲੀ ਰਹਿੰਦੀ ਆ। ਛੋਟਾ ਤਾਂ ਕੁਛ ਕਹਿੰਦਾ ਨਹੀਂ ਹੈਗਾ। ਮੈਂ ਤਾਂ ਕਹਿੰਦੀ ਵਾਹਿਗੁਰੂ ਕਰਕੇ ਨਾ ਵੱਡਾ ਬਾਈ ਵਗ ਗਿਆ ਹੋਵੇ, ਹੌਲੀ ਹੌਲੀ ਕੰਮ ਨਿਬੇੜ ਦੂੰ ਛੇਤੀ ਛੇਤੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਆ ਭਾਈ, ਅੱਜ ਫੇਰ ਤੂੰ ਸਹੁਰਗੇ ਲੇਟ ਹੋ ਗਈ।
ਬਾਈ, ਤੈਨੂੰ ਪਤਾ ਹੀ ਆ ਘਰ ਦੇ ਕੰਮਾਂ ਦਾ, ਬਸ ਥੋੜਾ ਮੈਨੂੰ ਐ ਸੀ ਮੈਂ ਘਰੇ ਕੰਮ ਨਿਬੇੜ ਲਾਂ। ਕੁਛ ਤੁਹਾਨੂੰ ਪਤਾ ਉਹ ਨਸ਼ਾ ਪਤਾ ਕਰਦਾ, ਉਹਦੇ ਨਾਲ ਬੋਲਣਾ ਪੈਂਦਾ ਸੀ।
ਇਹ ਤਾਂ ਹੈ ਨਾ, ਹੁਣ ਮੇਰੇ ਕੋਲੇ ਤੇਰੇ ਆਉਣ ਤੋਂ ਪਹਿਲਾਂ ਦੋ ਵਾਰੀ ਬੰਦੇ ਆ ਕੇ ਮੁੜ ਕੇ ਆਏ ਗੇ, ਘਰ ਹੈਗਾ, ਸਾਰਾ ਕੰਮ ਕਾਰ ਉਵੇਂ ਹੀ ਪਿਆ ਹੈਗਾ, ਹਾਂ, ਝਾੜੂ ਪੋਚਾ ਲਾਉਣ ਵਾਲਾ ਪਿਆ ਹੈਗਾ ਸਾਰਾ ਕੁਛ।
ਚੱਲ ਕੋਈ ਨਹੀਂ ਬਈ, ਮੈਂ ਹੁਣੇ ਬਸ ਫਟਾਫਟ ਕੰਮ ਨਿਬੇੜ ਦਿੰਦੀ ਆ।
ਤੇ ਉਹਦਾ ਕੰਮ ਤਾਂ ਨਿਬੇੜ ਦਿੰਨੀ ਆ, ਤੇ ਦੇਖ ਲੈ ਵੀ ਸਾਰੇ ਹੁਣ ਬੈੱਡਾਂ ਬੁੱਡਾਂ ਤੇ ਸਾਰੇ ਕਿਤੇ ਕੱਪੜਾ ਮਾਰਨ ਵਾਲਾ ਪਿਆ ਹੈਗਾ।
ਹਾਂ ਹਾਂ, ਮੈਂ ਹੁਣੇ ਫੇਰਦੀ ਆ ਬਈ 2 ਮਿੰਟ ਚ ਕੱਪੜਾ ਤਾਂ ਕਰ ਦਿੰਦੇ ਸਾਰੇ। ਮੈਂ ਬਾਹਰ ਕੋਈ ਆਇਆ ਹੋਣਾ।
ਮਾੜਾ ਮੋਟਾ ਨਾ ਟਾਈਮ ਨਾਲ ਸੁਨੇਹਾ ਆਇਆ ਕਰ ਤੜਕੇ।
ਕੋਈ ਨਹੀਂ ਵੀਰੇ, ਮੈਂ ਆ ਜਾਇਆ ਕਰੂੰ ਸੁਨੇਹਾ। ਤੇ ਚੱਲ ਠੀਕ ਹੈ ਵੀਰੇ, ਮੈਂ ਨਾ ਕਰ ਲਾਂ ਘਰ ਦਾ ਕੰਮ।
ਹਾਂ, ਕਰ ਲੋ।
ਹਾਂ, ਕਾਹਦੇ ਚ ਰੁੱਝੀ ਰਹਿੰਦੀ ਆ ਸਾ। ਮੈਂ ਰੋਜ਼ ਹੀ ਲੇਟ ਆਉਣਾ, ਰੋਜ਼ ਹੀ ਲੇਟ ਆਉਣਾ।
ਕੀ ਹੋ ਗਿਆ ਬਾਪੂ, ਕੱਲੇ ਹੀ ਬੋਲੀ ਜਾਂਦਾ?
ਉਹ ਆਸ ਯਾਰ ਆਪਣੇ ਕੰਮ ਵਾਲੀ ਬੁੜੀ।
ਉਹ ਬਾਪੂ, ਇਹਦੇ ਬਾਰੇ ਤੈਨੂੰ ਮੈਂ ਵੀ ਕਹਿਣਾ ਸੀ ਯਾਰ। ਇਹ ਤਾਂ ਯਾਰ ਲੇਟ ਹੀ ਬਾਹਲਾ ਆਉਣ ਲੱਗ ਗਈ, ਇਹਨੂੰ ਮਾੜਾ ਮੋਟਾ ਸਮਝਾ ਦਿਆ ਕਰਨਾ। ਕੱਲ ਮੈਂ ਰੋਟੀ ਬਿਨਾਂ ਗਿਆ ਬਾਹਰ।
ਉਹੀ ਇਹਨੂੰ ਕਹੀ ਜਾਂਦਾ ਸੀ, ਮੈਂ ਕਿਹਾ ਭਾਈ ਲੇਟ ਹੋ ਗਈ। ਆ ਕੇ ਮੇਰੇ ਘਰ ਵਾਲਾ ਢਿੱਲਾ ਹੋ ਗਿਆ ਸੀ, ਉਹਨੂੰ ਦਵਾਈ ਦਵਾਉਣ ਜਾ ਵੜੀ। ਮੈਂ ਕਿਹਾ ਮੇਰੇ ਕੋਲੇ ਪਹਿਲਾਂ ਦੋ ਵਾਰੀ ਆ ਕੇ ਬੰਦੇ ਮੁੜ ਗਏ, ਮੈਂ ਕਿਹਾ। ਹੈਂ, ਸਾਰਾ ਉਵੇਂ ਪਿਆ ਰਹਿੰਦਾ ਗਾ, ਆਏ ਗਏ ਦਾ ਘਰ ਆ, ਮੈਂ ਕਿਹਾ।
ਹੋਰ। ਘਰ ਆ। ਹੋਰ ਇਹ ਤਾਂ ਗੱਲ ਹੈਗੀ ਆ। ਕੱਲ ਮੇਰੇ ਯਾਰ ਮਿੱਤਰ ਆਏ, ਉਹ ਕਹਿੰਦੇ ਯਾਰ ਤੂੰ ਤਾਂ ਬਾਹਰ ਇੰਨੀ ਸ਼ਾਨ ਨਾਲ ਰਹਿਣਾ, ਐ ਵੱਡਿਆਂ ਵਾਂਗੂ ਰਹਿਣਾ ਗਾ, ਐ ਸਾਡੇ ਘਰੇ ਆਏ ਆ, ਸਾਡੇ ਘਰੇ ਆਏ ਆ, ਐਡਾ ਐਡਾ ਕਹਿੰਦੇ ਤੁਹਾਡੇ ਘਰੇ ਕੂੜਾ ਚੜਿਆ ਰਹਿੰਦਾ ਗਾ।
ਕੂੜਾ ਕਈ ਵਾਰ ਕਹਿ ਦਿੰਦਾ ਯਾਰ, ਕਹਿ ਰੱਖੀ ਵੀ ਤਾਂ ਹੈ, ਪਰ ਲੇਟ ਫੇਟ ਜੇ ਹੋ ਜਾਂਦੀ ਆ, ਕਦੇ ਆਉਂਦੀ ਆ, ਇੱਕ ਦਿਨ ਆਉਂਦੀ ਨਹੀਂ, ਦੋ ਦਿਨ ਆਉਂਦੀ ਆ, ਤਿੰਨ ਦਿਨ ਫੇਰ ਨਹੀਂ ਆਉਂਦੀ।
ਹੋਰ। ਤੇ ਨਾਲੇ ਤੂੰ ਕਚਹਿਰੀਆਂ ਨਹੀਂ ਜਾਣਾ ਸੀ ਅੱਜ?
ਉਹ ਜਾਣਾ ਤਾਂ ਹੈਗਾ ਕਚਹਿਰੀਆਂ 'ਚ। ਹੁਣ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਕਹਿੰਦੀ ਮੈਂ ਕੱਪੜਾ ਕੁੱਪੜਾ ਮਾਰ ਲਾ ਬੈੱਡਾਂ ਤੇ। ਮੈਂ ਕਿਹਾ ਕੱਪੜਾ ਕੁੱਪੜਾ ਬਾਅਦ ਚ ਮਾਰੀ, ਪਹਿਲਾਂ ਮੈਂ ਕਿਹਾ ਭਾਈ ਘੁੱਟ ਚਾਹ ਦੀ ਬਣਾ ਤੂੰ।
ਚੱਲ ਮੈਂ ਕਹਿੰਦਾ ਉਹਨੂੰ ਵੀ ਭਾਈ ਚਾਹ ਬਣਾ ਦੇ, ਮੇਰੇ ਬਾਪੂ ਨੇ ਜਾਣਾ ਹੈਗਾ।
ਤੇ ਹੋਰ, ਤੇ ਤੂੰ ਸੱਚ ਨਾਲੇ ਰਾਤ ਕਿੱਥੇ ਸੀਗਾ?
ਉਹ ਰਾਤ ਤਾਂ ਬਾਪੂ ਪਾਰਟੀ ਤੇ ਸੀਗਾ, ਤੈਨੂੰ ਫੋਨ ਤਾਂ ਕੀਤਾ ਸੀ, ਭੁੱਲ ਗਿਆ ਤੂੰ?
ਉਹ ਨਹੀਂ, ਦਿਮਾਗ 'ਚ ਰਹਿੰਦੀ ਆ, ਹੁਣ ਨਿਕਲ ਜਾਂਦੀ ਆ ਦਿਮਾਗ 'ਚੋਂ।
ਉਹ ਰਮਨ, ਉਹ ਬਾਹਰ ਦੇਖੀ, ਕੁੱਤਾ ਭੌਂਕੀ ਜਾਂਦਾ ਆਪਣਾ।
ਹਾਂਜੀ ਬਾਈ, ਦੇਖਦੀ ਆ।
ਕਿਹਦੀ ਸੀ ਪਾਰਟੀ?
ਪਾਰਟੀ ਤਾਂ ਯਾਰ ਦੋਸਤ ਦੀ ਸੀਗੀ, ਉਧਰੋਂ ਲੇਟ ਹੋ ਗਿਆ। ਬਾਪੂ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਉਹ ਯਕੀਨ ਤਾਂ ਹੈਗਾ ਗਾ, ਮੈਂ ਤੈਨੂੰ ਐ ਨਹੀਂ ਕਹਿੰਦਾ ਵੀ ਨਹੀਂ ਯਕੀਨ। ਉਹ ਤਾਂ ਹਾਲਾਤ ਮਾੜੇ ਅੱਜ ਕੱਲ ਹੈਂ।
ਮੈਂ ਤਾਂ ਬਾਪੂ ਮੈਂ ਤੇਰੀ ਸਾਰੀ ਗੱਲ ਸਮਝਦਾ ਵੀ ਤੂੰ ਟੈਨਸ਼ਨ ਲੈਣਾ ਵੀ ਮੇਰੇ ਕੱਲਾ ਜਵਾਕ ਹੈਗਾ।
ਹੋਰ ਆਪਣੇ ਹੈਗੇ ਆ ਦੋਨੇ ਹੀ ਆ ਪਿਓ ਪੁੱਤ ਆਪਾਂ।
ਹਾਂ, ਇਹ ਤਾਂ ਗੱਲ ਹੈਗੀ ਆ। ਚੱਲ ਮੈਂ ਰਮਨ ਨੂੰ ਕਹਿਣਾ, ਛੇਤੀ ਚਾਹ ਬਣਾਊਗੀ।
ਹਾਂ, ਉਹਨੂੰ ਕਹੇਗਾ ਚਾਹ ਬਣਾ ਕੇ, ਜਾਣਾ ਕਾ ਡੈਡੀ ਨੇ ਫਿਰ।
ਬਾਈ ਰਮਨ।
ਹਾਂਜੀ ਬਾਈ।
ਕੀ ਕਰੀ ਜਾਂਦੀ ਆ?
ਬਾਈ ਬਸ ਕੁਛ ਨਹੀਂ, ਆਹ ਭਾਂਡੇ ਜਿਹੇ ਚੱਕ ਧਰ ਕਰਕੇ ਮੈਂ ਕਿਹਾ ਚੱਲ ਮੈਂ ਮਾਂਜ ਦਿਆਂ, ਤੇ ਇੰਨੀ ਕੁ ਰਸੋਈ ਦੀ ਸਫਾਈ ਰਹਿ ਗਈ।
ਬਾਈ ਨਾਲੇ ਨਾ ਸਫਾਈ ਚੱਜ ਨਾਲ ਕਰਿਆ ਕਰ, ਦੇਖ ਕਿਵੇਂ ਮੱਖੀਆਂ ਭਿਣਕੀ ਜਾਂਦੀਆਂ।
ਉਹ ਬਾਈ ਹੁਣ ਮੈਂ ਤਾਂ ਸਵੇਰੇ ਸਵੇਰੇ ਤੁਹਾਨੂੰ ਪਤਾ ਕੀਰਾਂ ਪੋਚਾ ਲਾ ਜਾਂਦੀ ਆ, ਬਾਅਦ ਚੋਂ ਮੱਖੀਆਂ ਆ ਜਾਂਦੀਆਂ ਨੇ।
ਆਏ ਹੁਣ ਡਰੀ ਜਾਂਦੀ ਆ, ਜੇ ਇੱਥੇ ਸਫਾਈ ਹੋਵੇ ਇਹੋ ਜਿਹੀਆਂ ਗੰਦੀਆਂ ਚੀਜ਼ਾਂ ਕਿਉਂ ਆਉਣ ਇੱਥੇ? ਨਾਲੇ ਇੱਕ ਗੱਲ ਤੈਨੂੰ ਮੈਂ ਹੋਰ ਕਹਿਣਾ, ਬਾਪੂ ਨੂੰ ਚਾਹ ਬਣਾ ਦੇ। ਕੱਲ ਵੀ ਰੋਟੀ ਬਿਨਾਂ ਬਾਪੂ ਭੁੱਖਾ ਗਿਆ। ਬਾਈ ਤੈਨੂੰ ਕੰਮ ਤੇ ਕਾਹਦੇ ਵਾਸਤੇ ਰੱਖਿਆ? ਪੈਸੇ ਦੇਣੇ ਆ ਅਸੀਂ।
ਕੋਈ ਨਹੀਂ ਬਾਈ, ਕਰ ਦਿੰਨੀ ਆ। ਚਾਹ ਤਾਂ ਮੈਂ 2 ਮਿੰਟ ਚ ਬਣਾ ਦਿੰਨੀ ਆ।
2 ਮਿੰਟ ਚ ਤਾਂ ਬਣਾ ਦਿੰਨੀ ਆ। ਬਾਈ ਬਣ ਕੇ ਗੌਰ ਕਰ, ਜੇ ਨਹੀਂ ਕੰਮ ਕਰਨ ਨੂੰ ਜੀ ਕਰਦਾ ਨਾ ਤਾਂ ਚੁੱਪ ਕਰਕੇ ਹਟ ਜਾ। ਅਸੀਂ ਕਿਹੜਾ ਫ੍ਰੀ ਕਰਾਉਣਾ ਬਈ, ਪੈਸੇ ਦੇਣੇ ਆ।
ਬਾਈ, ਮੈਂ ਤੁਹਾਡੇ ਘਰੋਂ ਹਟ ਕੇ ਜਾਊਂਗੀ ਵੀ ਕਿੱਥੇ, ਤੁਹਾਨੂੰ ਪਤਾ ਹੀ ਹੈ। ਕੋਈ ਗੱਲ ਨਹੀਂ, ਮੈਂ ਨਾ ਸਫਾਈ ਕਰ ਦੇਣੀ ਸਮਾਰ ਕੇ ਤੇ ਦੂਰੀ ਦੂਰੀ ਵਾਰ ਕੱਪੜਾ।
ਹੁਣ ਸਫਾਈ ਬਾਅਦ ਚ ਕਰੀ, ਪਹਿਲਾਂ ਬਾਪੂ ਨੂੰ ਚਾਹ ਬਣਾ ਦੇ, ਮੈਨੂੰ ਦੋ ਪਰੌਂਠੇ ਲਾ ਦੇ, ਠੀਕ ਆ ਨਾ? ਭੁੱਖ ਲੱਗੀ ਪਈ ਆ, ਕੱਲ ਮੈਂ ਭੁੱਖਾ ਬੈਠਾ ਰਿਹਾ। ਤੈਨੂੰ ਪਤਾ ਤਾਂ ਹੈਗਾ ਵੀ ਅਸੀਂ ਬਾਹਰ ਦੀ ਰੋਟੀ ਨਹੀਂ ਖਾਂਦੇ, ਅਸੀਂ ਬਿਮਾਰ ਹੋ ਜਾਂਦੇ ਆ ਬਾਹਰ ਦੀ ਰੋਟੀ ਖਾ ਕੇ, ਮੁੜ ਕੇ ਉੱਤੇ ਲੱਗਣਗੇ।
ਠੀਕ ਹੈ ਵੀਰੇ, ਮੈਂ ਕਰ ਦਿੰਨੀ ਹਾਂ ਹੁਣ।
ਕਰ ਦਿੰਨੀ ਆ, ਕਰ ਦਿੰਨੀ ਆ। ਬਈ ਜੇ ਨਹੀਂ ਕੰਮ ਨੂੰ ਜੀ ਕਰਦਾ ਨਾ ਤਾਂ ਚੁੱਪ ਕਰਕੇ ਆਪਦਾ ਹਟ ਜਾ।
ਠੀਕ ਹੈ ਬਾਈ। ਆ ਲਓ ਬਾਈ ਜੀ ਚਾਹ।
ਲਿਆਓ ਭਾਈ।
ਉਹ ਦੂਜਾ ਬਾਈ ਕਿੱਧਰ ਭੱਗ ਗਿਆ? ਆ ਉਹਨਾਂ ਦੀ ਚਾਹ।
ਕੋਈ ਨੀ, ਰੱਖ ਲਓ।
ਤੇ ਬਾਈ ਜੀ, ਇੱਕ ਨਾ ਮੈਂ ਤੁਹਾਨੂੰ ਗੱਲ ਕਹਿਣੀ ਸੀ।
ਦੱਸੋ ਭਾਈ।
ਛੋਟੇ ਬਾਈ ਨੂੰ ਕਹਿ ਦਿਓ, ਮੈਨੂੰ ਨਾ ਉਹ ਆਏਂ ਨਾ ਕਿਹਾ ਕਰੇ ਵੀ ਤੂੰ ਇੱਥੋਂ ਹਟ ਜਾ। ਮੈਂ ਹਟ ਕੇ ਕਿੱਥੇ ਜਾਊਂਗੀ? ਆਹੀ ਤਾਂ ਇੱਕ ਚੰਗਾ ਘਰ ਮਿਲਿਆ ਮੈਨੂੰ, ਜਿੱਥੇ ਮੈਂ ਵਧੀਆ ਕੰਮ ਕਰਕੇ ਪੈਸੇ ਕਮਾਈ ਜਾਂਦੀ ਹਾਂ।
ਉਹ ਤਾਂ ਭਾਈ ਤੇਰੀ ਗੱਲ ਠੀਕ ਆ, ਘਰ ਤਾਂ ਮਿਲਿਆ। ਉਹ ਪਤਾ ਕੀ ਆ ਨਾ, ਕੱਲ ਉਹਦੇ ਯਾਰ ਦੋਸਤ ਆਏ ਸੀਗੇ ਤੇ ਕੰਮ ਸਾਰਾ ਉਵੇਂ ਪਿਆ ਸੀਗਾ ਕਰਨ ਵਾਲਾ। ਉਹ ਉਹਨਾਂ ਨੇ ਕਿਤੇ ਮਾੜਾ ਮੋਟਾ ਕਹਿਤਾ, ਉਹ ਮੈਨੂੰ ਵੀ ਦੱਸਦਾ ਸੀਗਾ। ਤਾਂ ਹੀ ਮੈਂ ਤੈਨੂੰ ਕਹਿਣਾ ਵੀ ਭਾਈ ਸੁਨੇਹਾ ਆ ਜਾਇਆ ਕਰ, ਸੁਨੇਹਾ ਆ ਕੇ ਕੰਮ ਧੰਦਾ ਨਿਬੇੜ ਲਿਆ ਕਰ।
ਕੋਈ ਨਹੀਂ ਬਾਈ ਜੀ, ਤੁਸੀਂ ਮਾੜਾ ਜਿਹਾ ਉਹਨਾਂ ਨੂੰ ਵੀ ਸਮਝਾਇਓ।
ਕੋਈ ਨਹੀਂ, ਕਹਿ ਦੂੰਗਾ, ਮੈਂ ਉਹਨੂੰ ਵੀ ਕਹਿ ਦੂੰਗਾ।
ਵੀ ਉਹ ਐਂ ਨਾ ਬੋਲਿਆ ਕਰੂਗਾ ਮੈਨੂੰ। ਤੁਹਾਨੂੰ ਪਤਾ ਮੈਂ ਵੀ ਤੁਹਾਡੇ ਸਿਰ ਤੇ ਹੀ ਆ ਗਈ ਨਾ, ਵੀ ਚੱਲ ਤੁਹਾਡੇ ਤੋਂ ਪੈਸਾ ਟਕਾ ਲੈ ਕੇ ਆਪਦਾ ਘਰ ਦਾ ਵਧੀਆ ਗੁਜ਼ਾਰਾ ਕਰੀ ਜਾਂਦੀ ਹਾਂ।
ਚਲੋ ਭਾਈ, ਘਰ ਦੇ ਗੁਜ਼ਾਰੇ ਵਾਸਤੇ ਆਪਾਂ ਕੰਮ ਧੰਦਾ ਕਰਦੇ ਆਂ।
ਹਾਂਜੀ।
ਹੈਂ?
ਆ ਪੀ ਲਓ ਚਾਹ ਤੇ ਮੈਂ ਸਫਾਈ ਕਰਦੀ
ਕੋਈ ਹਾਂ। ਕੋਈ ਨਾ।
ਇਹਨਾਂ ਦਾ ਵੀ ਕੀ ਕਸੂਰ ਆ ਵਿਚਾਰਿਆਂ ਦਾ। ਜੇ ਮੈਂ ਟਾਈਮ ਤੇ ਆਵਾਂ ਤਾਂ ਮੈਂ ਕਿਉਂ ਇਹਨਾਂ ਤੋਂ ਸੁਣਾਂ ਹੈ? ਤਾਂ ਹੀ ਤਾਂ ਮੈਨੂੰ ਵਿਚਾਰੇ ਇਹ ਬੋਲਦੇ ਨੇ। ਪਰ ਜੇ ਆਪਦਾ ਬੰਦਾ ਚੱਜ ਦਾ ਹੋਵੇ ਤਾਂ ਮੈਨੂੰ ਇਹਨਾਂ ਦੀਆਂ ਵੀ ਕਿਉਂ ਸੁਣਨੀਆਂ ਪੈਣ। ਮੈਂ ਤਾਂ ਪਛਤਾਉਣੀ ਆ ਵੇਲੇ ਨੂੰ, ਕੀ ਕਰਾਂ, ਕੁਝ ਸਮਝ ਨਹੀਂ ਆਉਂਦੀ ਮੈਨੂੰ ਤਾਂ। ਬਸ ਇੱਕ ਜਵਾਕਾਂ ਦੀ ਖਾਤਰ ਸੋਚ ਲੈਨੀ ਆ ਵੀ ਚੱਲ ਕੋਈ ਨਾ, ਮੁੰਡਾ ਨਿਆਣਾ ਗਾ, ਚੱਲ ਮੇਰਾ ਗੁਜ਼ਾਰਾ ਹੋ ਹੀ ਜਾਊਗਾ। ਪਰ ਜਦੋਂ ਲੇਟ ਹੋ ਜਾਂਦੀ ਆ, ਅਗਲਾ ਬੋਲਦਾ, ਫੇਰ ਐਂ ਕਦੇ ਕਦੇ ਜੀ ਕਰਦਾ ਵੀ ਮਣਾ ਹਟ ਜਾ, ਕਿਉਂ ਕਿਸੇ ਦੀਆਂ ਸੁਣਾਂ। ਜੇ ਉਹ ਕੰਮ ਧੰਦਾ ਕਰਨ ਲੱਗ ਜੇ, ਫਿਰ ਮੈਨੂੰ ਕਿਉਂ ਸੁਣਨੀਆਂ ਪੈਣ। ਚੱਲ ਕੋਈ ਨਾ, ਦੇਖਦੀ ਆ ਜਾ ਕੇ। ਹਜੇ ਨਹੀਂ ਪਤਾ ਘਰ ਦੇ ਵਿੱਚ ਕੀ ਕੁਛ ਕਰੀ ਬੈਠਾ ਹੋਊ, ਕੀ ਕੁਛ ਨਾ। ਕਿਸੇ ਨੂੰ ਸੱਦ ਕੇ ਬਹਿ ਜਾਂਦਾ ਗਾ, ਦਾਰੂ ਪਿਆਲਾ ਪੀ ਜਾਂਦਾ ਰਹਿੰਦਾ ਬੈਠਾ। ਐ ਨਹੀਂ ਦੇਖਦਾ ਵੀ ਇਹ ਤਾਂ ਥੱਕੀ ਹੰਬੀ ਆਊਗੀ, ਵੀ ਭਾਈ ਮੈਂ ਆਪਦਾ ਘਰ 'ਚ ਤਾਂ ਸਫਾਈ ਰੱਖ ਲਾਂ, ਨਹੀਂ ਕੁਛ ਕਰਨਾ ਤਾਂ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਕੀ ਗੱਲ ਭਾਈ, ਅੱਜ ਫੇਰ ਲੇਟ ਹੋ ਗਈ? ਤੇਰਾ ਰੋਜ਼ ਦਾ ਹੀ ਕੰਮ ਹੋ ਗਿਆ।
ਬਾਈ, ਮੁੰਡਾ ਬਾਹਲਾ ਬਿਮਾਰ ਸੀਗਾ, ਤਾਂ ਕਰਕੇ ਲੇਟ ਹੋ ਗਈ।
ਤੇ ਘਰੇ ਹੋਰ ਹੈ ਨਹੀਂ ਕੋਈ?
ਨਾ ਬਾਈ, ਘਰੇ ਕੋਈ ਨਹੀਂ ਹੈਗਾ।
ਤੇਰਾ ਸੱਸ ਸਹੁਰਾ?
ਉਹਨਾਂ ਦੀ ਤਾਂ ਡੈਥ ਹੋਈ ਹੋਈ ਹੈ ਬਾਈ।
ਤੇ ਤੇਰੇ ਘਰ ਵਾਲਾ?
ਘਰ ਵਾਲਾ ਤਾਂ ਬਾਈ ਸ਼ਰਾਬ ਸ਼ਰੂਬ ਪੀਂਦਾ, ਘਰੇ ਆ।
ਸ਼ਰਾਬ ਸ਼ਰੂਬ ਤਾਂ ਪੀਂਦਾ ਗਾ, ਸ਼ਰਾਬ ਤਾਂ ਹੁਣ ਸਾਰਾ ਮੁਲਕ ਹੀ ਪੀਂਦਾ ਗਾ। ਤੇ ਤੜਕੇ ਰੱਖ ਲੈਂਦਾ ਗਾ।
ਨਸ਼ੇ ਪੱਤੇ ਹੋਰ ਵੀ, ਹਾਂ ਬਾਈ, ਹੋਰ ਵੀ ਨਸ਼ੇ ਪੱਤੇ ਬਾਹਲੇ ਕਰਦਾ ਗਾ, ਘਰੇ ਰਹਿੰਦਾ ਹਰ ਵਕਤ।
ਤੇ ਤੇਰੇ ਮਾਪਿਆਂ ਨੇ ਫਿਰ ਕੁਝ ਵੀ ਨਹੀਂ ਦੇਖਿਆ ਜਦੋਂ ਤੇਰਾ ਵਿਆਹ ਕੀਤਾ ਸੀ?
ਮਾਪਿਆਂ ਨੇ ਕੀ ਦੇਖਣਾ ਬਾਈ, ਜਦੋਂ ਮੈਂ ਆਪ ਹੀ ਸਹੇੜਿਆ ਗਾ ਤੇ ਆਪ ਹੀ ਭੁਗਤ ਰਹੀ ਹਾਂ ਇਹਨਾਂ ਦੀ ਸਜ਼ਾ।
ਲਵ ਮੈਰਿਜ ਕਰਾਈ ਆ?
ਹਾਂ ਬਾਈ।
ਲਵ ਮੈਰਿਜ ਵਾਲੇ ਤਾਂ ਇਹੋ ਜਿਹੇ ਨਿਭਦੇ ਹੁੰਦੇ ਆ ਫਿਰ। ਮੈਂ ਤੈਨੂੰ ਐਂ ਕਹਿਣਾ ਵੀ ਇਹ ਰੋਜ਼ ਰੋਜ਼ ਦਾ ਕੰਮ ਨਾ ਚੰਗਾ ਨਹੀਂ ਹੁੰਦਾ ਲੇਟ ਆਉਣ ਦਾ।
ਕੋਈ ਨਹੀਂ ਬਾਈ, ਬਸ ਆਹੀ 2 ਦਿਨ ਹੀ ਲੇਟ ਹੋਈ ਆ, ਇਹ ਤੋਂ ਬਾਅਦ ਨਹੀਂ ਲੇਟ ਹੁੰਦੀ ਹੈਗੀ।
ਹੁਣ ਉਹਨੇ ਸ਼ੋਰ ਨੇ ਜਾਣਾ ਸੀਗਾ ਬਾਹਰ ਤੇ ਉਹ ਬਿਨਾਂ ਰੋਟੀ ਤੋਂ ਗਿਆ ਗਾ। ਚੱਲ ਕਹਿੰਦਾ ਮੈਂ ਉੱਥੇ ਬਾਹਰ ਕੁਛ ਖਾ ਪੀ ਲੂੰਗਾ, ਕਹਿੰਦਾ ਹੁਣ ਕਹਿੰਦਾ ਉਹ ਤਾਂ ਲੇਟ ਆਊਗੀ ਕਹਿੰਦਾ।
ਕੋਈ ਨਹੀਂ ਬਾਈ, ਮੈਂ ਆਹ ਜਿਹੜੇ ਪਏ ਆ ਭਾਂਡੇ ਭੁੰਡੇ ਚੱਕ ਦਿੰਨੀ ਆ, ਨਾਲੇ ਪੋਚਾ ਪਾਚਾ ਲਾ ਦਿੰਨੀ ਆ। ਤੇ
ਪਹਿਲਾਂ ਤੂੰ ਆਇਆ ਕਰ, ਬੈਠ ਇੱਥੇ ਮੇਰੇ ਕੋਲ।
ਹਾਂਜੀ ਬਾਈ।
ਇਹ ਐਂ ਫਿਰ ਰੋਜ਼ ਰੋਜ਼ ਦਾ ਟਾਈਮ ਢਾਣਾ ਕਿੰਨਾ ਕੁ ਚੱਲੂ ਤੇ ਕੰਮ ਕੁਮ ਜਮੀ ਨਹੀਂ ਕਰਦਾ ਤੇਰੇ ਘਰ ਵਾਲਾ ਪੂਰਾ ਵੀ?
ਨਹੀਂ ਬਾਈ, ਕੁਛ ਨਹੀਂ ਕਰਦਾ, ਤਾਂ ਹੀ ਤਾਂ ਮੈਂ ਤੁਹਾਨੂੰ ਕੱਲ੍ਹ ਕਹਿ ਕੇ ਗਈ ਸੀ ਵੀ ਬਾਈ ਨੂੰ ਕਹਿ ਦਿਓ ਮੈਨੂੰ ਇਦਾਂ ਨਾ ਕਿਹਾ ਕਰੇ।
ਚਲ ਉਹ ਤਾਂ ਮੈਂ ਕਹਿਤਾ ਸੀ ਉਹਨੂੰ, ਜੇ ਨਹੀਂ ਕੋਈ ਕੰਮ ਕਰਦਾ ਉਹ ਘੱਟੋ ਘੱਟ ਫਿਰ ਜਵਾਕ ਤਾਂ ਸਾਂਭ ਸਕਦਾ ਘਰੇ।
ਬਈ ਜੇ ਇੰਨੇ ਜੋਗਾ ਹੋਵੇ ਫਿਰ ਉਹ ਜਵਾਕ ਸਾਂਭ ਲਵੇ, ਉਹ ਤਾਂ ਬਸ ਇੱਕ ਨਸ਼ਾ ਚਾਹੀਦਾ ਉਹਨੂੰ ਤਾਂ ਸਵੇਰੇ ਸ਼ਾਮ, ਹੋਰ ਉਹਨੂੰ ਕੁਛ ਨਹੀਂ ਚਾਹੀਦਾ। ਰੋਟੀ ਵੀ ਜੇ ਤਾਂ ਮੈਂ ਫੜਾ ਦਿੰਨੀ ਹਾਂ ਤਾਂ ਖਾ ਲੈਂਦਾ, ਨਹੀਂ ਆਪਦੇ ਆਪ ਰੋਟੀ ਵੀ ਨਹੀਂ ਚੱਕ ਕੇ ਖਾਂਦਾ।
ਉਸ ਤੋਂ ਜਮੀ ਨਹੀਂ ਰਹਿੰਦੀ ਹੈ, ਇੰਨਾ ਨਸ਼ਾ ਕਰਦਾ।
ਨਹੀਂ ਰਹਿੰਦੀ। ਹਾਂ ਬਈ, ਆਹ ਚਿੱਟੇ ਵਾਲੇ ਮੁੰਡਿਆਂ ਨਾਲ ਰਹਿੰਦਾ ਗਾ, ਉਹ ਜਦੋਂ ਵਗ ਜਾਂਦੇ ਘਰੇ ਜਾ ਕੇ ਉਹ ਪਿਆਏ ਆਉਂਦੇ ਨੇ।
ਤੇ ਸਹੁਰੇ ਤੋਂ ਫਿਰ ਵਾਹਵਾ ਨਿਭੀ ਜਾਂਦੀ ਆ ਉਹਦੇ ਨਾਲ। ਤੂੰ ਆਪਦੇ ਮਾਂ ਪਿਓ ਨੂੰ ਸੱਦ ਕੇ ਕੋਈ ਪਾਸਾ ਕਰ ਲਾ ਉਹਦੇ ਨਾਲ।
ਮਾਂ ਪਿਓ ਨਾਲ ਕੀ ਪਾਸਾ ਕਰ ਲਾ ਬਈ, ਜਦੋਂ ਮਾਂ ਪਿਓ ਵਰਤਦੇ ਹੀ ਨਹੀਂ ਹੈਗੇ ਮੇਰੇ ਨਾਲ, ਉਹਨਾਂ ਨੂੰ ਪਤਾ ਵੀ ਮੈਂ ਗਲਤੀ ਕੀਤੀ ਹੈ, ਫਿਰ ਮੇਰੀ ਸਜ਼ਾ ਮੈਨੂੰ ਮਿਲ ਹੀ ਜਾਂਦੀ ਆ।
ਪਰ ਉਹ ਵੀ ਭਾਈ ਹੁਣ ਕਿਉਂ ਆਉਣਗੇ, ਹੈਂ? ਜਦੋਂ ਆਪਾਂ ਕਹਿਣੇ 'ਚ ਨਹੀਂ ਰਹਿੰਦੇ ਮਾਂ ਪਿਓ ਦੇ।
ਤੇ ਬਈ ਮੈਂ ਇੱਕ ਐਂ ਕਹਿੰਦੀ ਸੀ, ਅੱਜ ਜਦੋਂ ਮੇਰਾ ਕੰਮ ਨਿਬੜ ਗਿਆ ਨਾ, ਮੈਨੂੰ ਜਾਣ ਲੱਗੀ ਨੂੰ 500 ਰੁਪਈਆ ਦੇ ਦਿਓ।
ਪੈਸੇ ਦਾ ਕੋਈ ਨਹੀਂ ਭਾਈ, ਪੈਸੇ ਦਾ ਦੇ ਦਿਆਂਗੇ ਤੇਰੇ, ਜਿਹੜੇ ਤੂੰ ਕੰਮ ਕਰਦੀਆਂ ਤੂੰ ਕੰਮ ਦੇ ਪੈਸੇ ਤਾਂ ਤੇਰੇ ਦੇਣੇ ਹੀ ਦੇਣੇ ਆਗੇ।
ਮੈਂ ਇਹ ਗੱਲ ਸੁਣ ਭਾਈ, ਅੱਜ ਲਾਸਟ ਵਾਰਨਿੰਗ ਆ ਤੈਨੂੰ, ਠੀਕ ਹੈ ਨਾ?
ਠੀਕ ਹੈ ਬਾਈ।
ਹਾਂ, ਕੱਲ ਤਾਂ ਪਹਿਲਾਂ ਤੈਨੂੰ ਉਹਨੇ ਕਿਹਾ ਸੀਗਾ ਵੀ ਹਟਾ ਦਿਆਂਗੇ, ਅੱਜ ਮੈਂ ਵੀ ਕਹਿਣਾ ਤੈਨੂੰ, ਰੋਜ਼ ਰੋਜ਼ ਦਾ ਨਾ ਇਹ ਜਿਹੜਾ ਲੇਟ ਆਉਣਾ, ਇਹਨੂੰ ਛੱਡ ਦੇ।
ਠੀਕ ਹੈ ਬਾਈ, ਬਸ ਮੈਂ ਅੱਜ ਆਖਰੀ ਦਿਨ ਹੀ ਆ।
ਚੱਲ ਹੋਇਆ ਕੋਈ ਬੰਦਾ 5-7 ਮਿੰਟ ਲੇਟ ਹੋ ਗਿਆ, 10 ਮਿੰਟ ਲੇਟ ਹੋ ਗਿਆ, ਆਇਆ ਥੋੜ੍ਹਾ ਹੀ ਆ ਵੀ 2-2 ਘੰਟੇ ਲੇਟ ਆ।
ਕੋਈ ਨਾ ਬਾਈ, ਮੈਂ ਅੱਜ ਤੋਂ ਬਾਅਦ ਨਹੀਂ ਲੇਟ ਹੁੰਦੀ ਹੈਗੀ। ਤੇ ਮੈਨੂੰ ਜਾਣ ਲੱਗੀ ਨੂੰ ਨਾ 500 ਰੁਪਇਆ ਦੇ ਦਿਓ, ਮੈਂ ਸੌਦਾ ਲੈ ਕੇ ਆਉਣਾ ਘਰੇ।
ਕੋਈ ਨਹੀਂ, ਪੈਸੇ ਤਾਂ ਮੈਂ ਤੈਨੂੰ ਦੇ ਦੂੰਗਾ, ਤੇ ਆਹ ਦੂਜਾ ਕੰਮ ਤਾਂ ਫੇਰ ਕਰੀ, ਪਹਿਲਾਂ ਜਾ ਰੋਟੀ ਬਣਾ ਲੈ ਜਾ ਕੇ।
ਠੀਕ ਹੈ ਬਾਈ, ਬਣਾ ਦਿੰਨੀ ਆ। ਬਾਈ ਜੀ, ਕੰਮ ਤਾਂ ਸਾਰਾ ਨਿਬੜ ਗਿਆ ਆ, ਕੱਲਾ ਪੋਚਾ ਰਹਿ ਗਿਆ ਸੀ। ਤੁਸੀਂ ਬਾਹਰ ਜਾਣਾਗਾ ਤੇ ਮੈਂ ਬਾਅਦ ਚ ਲਾ ਦੂੰ ਪੋਚਾ। ਮੈਂ ਕਿਹਾ ਸੀ ਮੈਨੂੰ ਪਹਿਲਾਂ 500 ਰੁਪਇਆ ਦੇ ਦਿਓ ਤੁਸੀਂ।
ਦੇਖ ਭਾਈ, ਗੱਲ ਸੁਣ, ਪੈਸੇ ਨਾ ਤੁਹਾਡੇ ਕਨੀ ਪਹਿਲਾਂ ਐਡਵਾਂਸ ਚੱਲੀ ਜਾਂਦੇ ਆ, ਪਹਿਲਾਂ ਉਹਨਾਂ ਦਾ ਕਰੋ ਕੋਈ ਹਿਸਾਬ ਕਿਤਾਬ।
ਕੋਈ ਨਹੀਂ ਬਾਈ।
ਉਹ ਪੂਰੇ ਕਰੋ ਕੰਮ 'ਚ, ਫੇਰ ਮਿਲਣਗੇ ਪੈਸੇ।
ਮੈਂ ਕਿਹੜਾ ਕਿਤੇ ਭੱਜੀ ਜਾਂਦੀ ਆ ਬਾਈ, ਇੱਥੇ ਹੀ ਤੁਹਾਡੇ ਘਰੇ
ਨਹੀਂ ਨਹੀਂ ਸੌਰੀ, ਇੱਕ ਤਾਂ ਤੂੰ ਪਹਿਲਾਂ ਹੀ ਲੇਟ ਆਉਣੀ ਆਗੀ, ਹੈਂ? ਲੋਕ ਸਾਰਾ ਕੰਮ ਕਰ ਲੈਂਦੇ ਆ ਉਦੋਂ ਨੂੰ, ਜਦੋਂ ਤੂੰ ਆਉਣੀ ਆ ਕੰਮ ਤੇ।
ਕੋਈ ਨਹੀਂ ਬਾਈ, ਮੈਂ ਸਾਰਾ ਕੰਮ
ਰੁਪਈਆ ਪਹਿਲੇ ਤੁਹਾਡੇ ਕੋਲ 4-5 ਹਜ਼ਾਰ ਰੁਪਈਆ ਪਹਿਲੇ ਐਡਵਾਂਸ ਚੱਲੀ ਜਾਂਦਾ ਹੈਗਾ।
ਕੋਈ ਨਹੀਂ ਬਾਈ ਬਣ ਕੇ, ਐਤਕੀ 500 ਰੁਪਏ ਦੇ ਦਿਓ ਮੈਨੂੰ, ਫੇਰ ਨਹੀਂ ਮੈਂ ਮੰਗਦੀ ਹੈਗੀ।
ਨਹੀਂ ਨਹੀਂ, ਮੁੜ ਕੇ ਮੁੰਡਾ ਲੜਦਾ ਮੇਰੇ ਨਾਲ, ਉਹ ਕਹਿੰਦਾ ਹਿਸਾਬ ਚੋਂ ਬਾਹਲੇ ਚੱਲੀ ਜਾਂਦੇ ਆ ਰੁਪਈਏ।
ਕੋਈ ਨਹੀਂ ਬਾਈ, ਉਹਨਾਂ ਨੂੰ ਤਾਂ ਮੈਂ ਕਹਿ ਦੂੰਗੀ ਵੀ ਬਾਈ ਮੇਰਾ ਮੁੰਡਾ ਬੜਾ ਬਿਮਾਰ ਸੀਗਾ, ਤਾਂ ਕਰਕੇ ਲੈ
ਨਹੀਂ ਨਹੀਂ, ਪਹਿਲਾਂ ਉਹਨਾਂ ਦਾ ਹਿਸਾਬ ਕਰੋ, ਉਹ ਪੈਸੇ ਕਟਾਓ ਪਹਿਲਾਂ ਕੰਮ 'ਚ।
ਬਾਈ ਬਣ ਕੇ ਪੈਰੀ ਹੱਥ ਲਵਾ ਲਾ, ਦੇ ਦੇ।
ਨਾ ਨਾ, ਪੈਰੇ ਹੱਥ ਵਾਲੀ ਤਾਂ ਕਿਹੜੀ ਗੱਲ ਉਹਦੇ 'ਚ।
ਚੱਲ ਠੀਕ ਹੈ ਬਾਈ।
ਹਾਂ।
ਕਿਸ ਤੋਂ ਹੋਰ ਪਤਾ ਕਰ ਲੂੰਗੀ ਮੈਂ।
ਹਾਂ ਹਾਂ, ਉਹਦਾ ਕਰੋ ਹਿਸਾਬ ਕਿਤਾਬ ਪਹਿਲਾਂ, ਪਹਿਲਾਂ ਵਾਲੇ ਪੈਸਿਆਂ ਦਾ ਉਹ ਕਰੋ ਬਰਾਬਰ। ਆਉਣਾ 12 ਵਜੇ, ਪੈਸਿਆਂ ਨੂੰ ਵੀ ਅੱਜ 500 ਚਾਹੀਦਾ, ਅੱਜ 1000 ਚਾਹੀਦਾ।
ਪੋਚਾ ਲਾ ਦੇਣਾ ਪਹਿਲਾਂ ਤਾਂ, ਫੇਰ ਹੀ ਕੁਛ ਕਰੂੰਗੀ।
ਮੇਰੀ ਗੱਲ ਸੁਣੀ ਰਮਨ?
ਹਾਂਜੀ ਬਾਈ।
ਆਹੋ, ਤੈਨੂੰ ਪੈਸਿਆਂ ਦੀ ਲੋੜ ਆ?
ਹਾਂਜੀ ਬਾਈ, ਮੇਰਾ ਮੁੰਡਾ ਬਿਮਾਰ ਬੜਾ ਹੋਇਆ ਪਿਆ ਸੀ।
ਅੱਛਾ।
ਤੇ ਮੈਂ ਬਾਈ ਜੀ ਨੂੰ ਪੁੱਛਿਆ ਸੀਗਾ।
ਅੱਛਾ।
ਉਹ ਕਹਿੰਦੇ ਵੀ ਹੈ ਨਹੀਂ ਗੇ ਪੈਸੇ ਤਾਂ, ਜਵਾਬ ਦੇਤਾ ਉਹਨਾਂ ਨੇ ਮੈਨੂੰ।
ਠੀਕ ਆ। ਤੇ ਕਿੰਨੇ ਪੈਸੇ ਚਾਹੀਦੇ ਸੀ?
ਬਾਈ, 500 ਰੁਪਏ ਹੀ ਚਾਹੀਦਾ ਸੀਗਾ।
500 ਚਾਹੀਦਾ ਸੀ?
ਹਾਂ ਬਾਈ।
ਲੈਣੇ ਆ ਹੁਣ?
ਜੇ ਬਾਈ ਤੁਸੀਂ ਦੇ ਦੋ ਤਾਂ ਬਾਹਲੀ ਚੰਗੀ ਗੱਲ ਆ, ਘਰੇ ਸੌਦਾ ਵੀ ਮੁੱਕਿਆ ਪਿਆ ਵਾ।
ਪੈਸੇ ਤਾਂ ਨਾ 500 ਦਾ ਉਹ ਮੈਂ 1000 ਲੈ ਲਾ, ਪਰ ਇੱਕ ਕੰਮ ਕਰਨਾ।
ਕੀ ਬਾਈ?
ਬਸ ਤੂੰ ਆਪ ਹੀ ਸਮਝ ਜਾ।
ਬਾਈ, ਇੰਨੀ ਗਲਤ ਨਹੀਂ ਗੱਲਾਂ ਨਾ ਸੋਚੋ, ਤੁਹਾਨੂੰ ਪਤਾ ਮੈਂ ਤਾਂ ਕੰਮ ਕਰਨ ਵਾਲੀ ਹਾਂ।
ਉਹ ਮੇਰੀ ਗੱਲ ਸੁਣ, ਤੂੰ ਸਮਝਦਾ ਸਹੀ, ਮੇਰੀ ਗੱਲ ਤਾਂ ਸੁਣ। ਐਂ ਕੀ ਹੁੰਦਾ, ਰੁਪਈਏ ਦਾ 500 ਦੇ ਭਾਵੇਂ 1000 ਲੈ ਲਈ, ਤੂੰ ਸਮਝ ਜਾ।
ਨਹੀਂ ਬਾਈ, ਮੈਂ ਇਹ ਨਹੀਂ ਕਰ ਸਕਦੀ ਹੈਗੀ। ਕੋਈ ਗੱਲ ਨਹੀਂ, ਮੈਂ ਨਾ ਰੁਪਈਏ ਕਿਸੇ ਤੋਂ ਹੋਰ ਪੁੱਛ ਲੂੰਗੀ।
ਓਏ ਨਹੀਂ, ਕਿਸੇ ਨੇ ਨਹੀਂ ਦੇਣੇ ਤੈਨੂੰ ਰੁਪਈਏ, ਤੇਰਾ ਜਵਾਕ ਢਿੱਲਾ।
ਨਹੀਂ ਬਾਈ।
ਸੋਚ ਤੂੰ।
ਕੋਈ ਗੱਲ ਨਹੀਂ, ਮੈਂ ਸੋਚ ਲਿਆ, ਮੈਂ ਰੁਪਈਏ ਕਿਸੇ ਤੋਂ ਹੋਰ ਪੁੱਛ ਲੂੰਗੀ।
ਓ ਨਹੀਂ, ਮੇਰੀ ਗੱਲ ਤਾਂ ਸੁਣ, ਸਮਝ ਨਾ, ਐਂ ਕੀ ਹੁੰਦਾ?
ਨਹੀਂ ਬਾਈ, ਕੋਈ ਗੱਲ ਨਹੀਂ।
ਮੈਂ ਨਾ, ਮੇਰੀ ਗੱਲ ਸੁਣ, ਮੈਂ ਤੇਰੀ ਸਾਰੀ ਹਨਾ ਦੁਖੀ ਘਟਨਾ ਸੁਣ ਲਈ ਮੈਂ ਵੀ ਕਿਵੇਂ ਤੇਰੇ ਘਰ ਵਾਲੇ ਨੇ ਕੀਤੀ ਤੇਰੇ ਨਾਲ, ਕਿਵੇਂ ਤੇਰਾ ਮਾਂ ਪਿਓ ਨਹੀਂ ਵਰਤਦਾ, ਤੂੰ ਆਹ ਸਾਡੇ ਕੰਮ ਕਰਕੇ ਟਾਈਮ ਪਾਸ ਕਰਦੀ ਆਂ। ਉਹ ਸਾਰੀਆਂ ਗੱਲਾਂ ਸੁਣ ਲਈਆਂ। ਔਰ ਫਿਰ ਤੂੰ
ਮੈਂ ਪੋਚਾ ਲਾ ਦਿਆਂ ਤੇ ਮੈਂ ਘਰੇ ਜਾ ਕੇ ਕਿਸੇ ਤੋਂ ਹੋਰ ਪੈਸੇ ਪੁੱਛ ਲੂੰਗੀ।
ਓ ਯਾਰ, ਮੇਰੀ ਗੱਲ ਤਾਂ ਸੁਣ, ਕੁਛ ਨਹੀਂ ਹੁੰਦਾ, ਤੈਨੂੰ ਪੋਚਾ ਲਾਉਣ ਦੀ ਕੀ ਲੋੜ ਆ?
ਕੋਈ
ਐਂ ਵਗ ਜੀਂ, ਨਾਲੇ ਕੋਈ ਪੋਚਾ ਵੀ ਨਾ ਲਾਈਂ।
ਨਹੀਂ ਬਾਈ।
500।
ਵੱਡਾ ਬਾਈ ਗੁੱਸੇ ਹੋਊਗਾ ਵੀ ਤੁਸੀਂ ਪੋਚਾ ਨਹੀਂ ਲਾ ਕੇ ਗਏ
ਮੈਂ ਨਾ ਸੌਦਾ ਕਰਨਾ।
ਨਹੀਂ ਨਹੀਂ ਬਾਈ, ਮੈਂ ਸੌਦਾ ਨਹੀਂ ਕਰ ਸਕਦੀ।
ਉਹ ਮੈਂ ਕਿਹੜਾ ਕਿਸੇ ਨੂੰ ਦੱਸਣਾ, ਕਿਸੇ ਨੂੰ ਨਹੀਂ ਦੱਸਦਾ।
ਨਹੀਂ ਨਹੀਂ, ਤੁਸੀਂ ਕਿਸੇ ਨੂੰ ਦੱਸੋ ਚਾਹੇ ਨਾ ਦੱਸੋ, ਤੁਸੀਂ ਪੈ ਜਾਓ, ਮੈਂ ਪੋਚਾ ਲਾ ਦਿੰਦੀ ਹਾਂ।
ਅੱਛਾ, ਐਂ ਫਿਰ ਤੂੰ ਲੋਟ ਨਹੀਂ ਆਉਂਦੀ ਹੈਂ? ਹੈਂ? ਤੂੰ ਲੋਟ ਨਹੀਂ ਆਉਂਦੀ? ਐਂ ਕਿਉਂ ਕਰਦੇ?
ਮੈਨੂੰ ਮਾਫ ਕਰ ਦੇ ਵੀਰੇ, ਮੈਨੂੰ ਮਾਫ ਕਰ ਦੇ ਵੀਰ ਬਣ ਕੇ।
ਮੇਰੀ ਗੱਲ ਸੁਣ, ਮੰਨਣੀ ਆ ਨਾ ਮੇਰੀ ਗੱਲ?
ਨਾ। ਹਾਂ, ਮੈਂ ਮੰਨਦੀ ਹਾਂ, ਮੈਂ ਮੰਨਦੀ ਹਾਂ, ਮੰਨਦੀ ਹਾਂ ਵੀਰੇ ਮੈਂ।
ਮੇਰੀ ਗੱਲ ਸੁਣ ਫਿਰ।
ਹਾਂ, ਮੈਂ ਸੁਣਦੀ ਹਾਂ, ਬਹਿ ਜਾ ਵੀਰੇ, ਮੈਂ ਸੁਣਦੀ ਹਾਂ।
ਸੁਣੇਗੀ ਨਾ?
ਹਾਂ ਹਾਂ, ਬਹਿ ਜਾ। ਮੈਂ ਤੇਰੀ ਗੱਲ ਮੈਂ ਜ਼ਰੂਰ ਸੁਣਦੀ ਹਾਂ।
ਤੇ ਤੈਨੂੰ ਕੀ ਹੋ ਗਿਆ ਭਾਈ?
ਬਾਈ, ਕੁਛ ਨਹੀਂ ਹੋਇਆ। ਨਹੀਂ।
ਕੀ ਹੋ ਗਿਆ?
ਹੋਣਾ ਕੀ ਹੈ ਬਾਪੂ, ਚੋਰੀ ਕਰਕੇ ਭੱਜਦੀ ਸੀ, ਬਾਰੀ ਜਾਂਦੀ ਸੀ।
ਹਾਏ ਵੀਰੇ, ਐਵੇਂ ਕਿਉਂ ਇਲਜ਼ਾਮ ਲਾਉਣਾਗਾ?
ਹਾਂ।
ਨਹੀਂ ਵੀਰੇ, ਇਹ ਊਈਂ ਇਲਜ਼ਾਮ ਲਾਈ ਜਾਂਦਾਗਾ, ਮੈਂ ਏਦਾਂ ਦੀ ਕੋਈ ਗੱਲ ਨਹੀਂ ਕੀਤੀ ਹੈਗੀ।
ਮੈਂ ਤੇਰੀ ਗੱਲ ਤੇ ਸੱਚ ਮੰਨਾਂ ਕਿ ਮੈਂ ਇਹਦੀ ਗੱਲ ਤੇ ਸੱਚ ਮੰਨਾਂ?
ਬਾਪੂ, ਤੈਨੂੰ ਆਪਦੇ ਮੁੰਡੇ ਤੇ ਯਕੀਨ ਨਹੀਂ ਹੈਗਾ?
ਮੈਂ ਸੱਚ ਬੋਲਦੀ ਆ ਬਾਈ, ਇਹ ਗਲਤ ਇਲਜ਼ਾਮ ਲਾਉਂਦਾ ਮੇਰੇ ਉੱਤੇ ਬਾਈ।
ਕੋਈ ਗਲਤ ਇਲਜ਼ਾਮ ਨਹੀਂ ਲਾਉਂਦਾ। ਬਾਪੂ, ਤੂੰ ਮੈਨੂੰ ਐਂ ਦੱਸ ਵੀ ਇਹਨੇ ਤੇਰੇ ਤੋਂ ਪੈਸੇ ਮੰਗੇ ਸੀਗੇ?
ਹਾਂ, ਮੈਂ ਜਵਾਬ ਦਿੱਤਾ ਇਹਨੂੰ ਪੈਸਿਆਂ ਨੂੰ, ਮੈਂ ਕਿਹਾ ਵੀ ਪਹਿਲਾਂ ਹਿਸਾਬ ਕਰੋ ਜਿਹੜੇ ਰੁਪਈਏ ਵੱਧ ਗਏ।
ਮੈਨੂੰ ਕਹਿੰਦੀ ਨਾ, ਜਿਹੜਾ ਕੁਛ ਮਰਜ਼ੀ ਕਰ ਲੈ ਮੇਰੇ ਨਾਲ, ਮੈਨੂੰ ਕਹਿੰਦੀ 1000 ਰੁਪਇਆ ਦੇ ਦੇ, ਐਂ ਕਹਿੰਦੀ ਸੀ।
ਨਹੀਂ ਬਾਈ, ਮੈਂ ਇਹਨੂੰ ਇਹ ਨਹੀਂ ਕਿਹਾ ਹੈਗਾ ਗਾ। ਇਹਨੇ ਸਗੋਂ ਮੈਨੂੰ ਇਹ ਗੱਲ ਕਹੀ ਆ, ਕਹਿੰਦਾ ਮੈਂ ਤੈਨੂੰ ਸੌਦਾ ਲਾ ਕੇ ਦਿੰਨਾ ਤੇਰਾ, ਤੂੰ ਮੇਰੇ ਤੋਂ 500 ਦੀ ਥਾਂ ਤੇ 1000 ਲੈ ਲਈਂ, ਪਰ ਮੇਰੇ ਨਾਲ ਜੋ ਕੁਛ ਮਰਜ਼ੀ ਕਰ ਲੈ। ਮੈਨੂੰ ਇਹਨੇ ਕਿਹਾ ਬਾਈ, ਮੈਂ ਨਹੀਂ ਇਹਨੂੰ ਕੁਛ ਵੀ ਕਿਹਾ ਸੀ।
ਦੇਖ ਲੈ ਬਾਪੂ।
ਤੂੰ ਐਂ ਕਰ ਭਾਈ, ਸਾਡੇ ਨਾ ਰੁਪਈਏ ਹੀ ਮੋੜ ਦਿਓ ਉਹ ਜਿਹੜੇ ਤੁਹਾਡੇ ਕੰਨੀ ਵੱਧਦੇ ਆ, ਠੀਕ ਹੈ? ਐਵੇਂ ਗਲਤ ਇਲਜ਼ਾਮ ਲਾਉਣ ਦੀ ਲੋੜ ਨਹੀਂ ਮੇਰੇ ਮੁੰਡੇ ਤੇ।
ਨਹੀਂ, ਦੇਖ ਲੈ ਬਾਪੂ, ਆਹ ਇੱਜ਼ਤ ਕਰਦੀ ਆ ਇਹ ਆਪਣੇ ਸਿਲੇ ਦਾ, ਦੇਖ ਲੈ।
ਮੈਂ ਕੋਈ ਨਹੀਂ ਬਾਈ ਗਲਤ ਇਲਜ਼ਾਮ ਲਾਇਆ ਹੈਗਾ ਗਾ ਮੁੰਡੇ ਦੇ ਉੱਤੇ, ਮੁੰਡੇ ਨੇ ਆਪ ਮੇਰੇ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਆ।
ਬਾਪੂ ਲੈ ਯਾਰ ਹੁਣ ਅਸੀਂ ਜ਼ਮੀਨਾਂ ਦੇ ਮਾਲਕ, ਤੇਰੇ ਨਾਲ ਕੰਮ ਵਾਲੀ ਨਾ ਇਹ ਹਰਕਤ ਕਰਾਂ।
ਤੁਹਾਡੇ ਕੰਨੀ 3500, 4000 ਰੁਪਈਆ ਵੱਧਦਾ, ਉਹ ਦੇ ਦਿਓ ਸਾਡਾ, ਅਸੀਂ ਕੰਮ ਤੇ ਕੋਈ ਹੋਰ ਬੁੜੀ ਰੱਖ ਲਾਂਗੇ।
ਠੀਕ ਹੈ ਬਾਈ ਜੀ, ਕੋਈ ਗੱਲ ਨਹੀਂ, ਮੈਂ ਆਪਦਾ ਗੁਜ਼ਾਰਾ ਕਿਤੋਂ ਹੋਰ ਕਰ ਲੂੰਗੀ।
ਹਾਂ ਹਾਂ, ਕਿੱਥੋਂ ਮਰਜ਼ੀ ਕਰੋ ਚਾਹੇ ਨਾ ਕਰੋ, ਸਾਨੂੰ ਠੇਕਾ ਨਹੀਂ ਲਿਆ। ਐਵੇਂ ਦੂਸ਼ਣ ਲਾਈ ਜਾਂਦੀ ਆ ਤੂੰ ਮੇਰੇ ਮੁੰਡੇ ਤੇ।
ਠੀਕ ਹੈ ਬਾਈ ਜੀ।
ਹਾਂ, ਜਾ ਵਗ ਜਾ।
ਦੇਖ ਲੈ ਬਾਪੂ, ਲੈ ਤੇਰੀ ਸਿਰੇ ਚੜਾਈ ਵੀ ਆ ਇਹ।
ਉਹ ਚੱਲ ਆ ਜਾ ਹੁਣ ਨਾ
ਦੇਖ ਲਾ, ਜੇ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਤਾਂ ਅੱਜ ਮੈਨੂੰ ਆਹ ਦਿਨ ਦੇਖਣੇ ਪੈ ਰਹੇ ਨੇ। ਜੇ ਕਿਤੇ ਮੇਰਾ ਬੰਦਾ ਚੱਜ ਦਾ ਹੁੰਦਾ ਤਾਂ ਮੈਨੂੰ ਏਦਾਂ ਲੋਕਾਂ ਦੀਆਂ ਗਲਤ ਹਰਕਤਾਂ ਨਾ ਸਹਿਣੀਆਂ ਪੈਂਦੀਆਂ। ਕੀ ਕਰਾਂ, ਕੁਝ ਸਮਝ ਨਹੀਂ ਆਉਂਦਾ। ਕਦੇ ਕਦੇ ਤਾਂ ਇਹ ਜੀ ਕਰਦਾ ਵੀ ਖੁਦਕੁਸ਼ੀ ਕਰਕੇ ਮਰ ਜਾ, ਪਰ ਇਹ ਸੋਚਦੀ ਆ ਵੀ ਜਿਹੜਾ ਪਿੱਛੇ ਜਵਾਕ ਆ ਉਹਦਾ ਕੀ ਬਣੂ, ਉਹਨੂੰ ਮਾਂ ਨਹੀਂ ਮਿਲਣੀ ਹੈਗੀ ਗੀ। ਇਹਦਾ ਕੀ ਆ, ਇਹ ਤਾਂ ਨਸ਼ੇ ਪੱਤੇ ਨੂੰ ਤਾਂ ਬਾਹਰੋਂ ਮਿਲ ਹੀ ਜਾਣੇ ਆ। ਹੁਣ ਮੈਨੂੰ ਇਹਨਾਂ ਨੇ ਵੀ ਘਰੋਂ ਕੱਢਤਾ। ਬਾਈ ਨੇ ਮੇਰੇ ਤੇ ਇਲਜ਼ਾਮ ਲਾਤਾ ਨਾ, ਚੰਗੀ ਨਹੀਂ ਕੀਤੀ ਹੈਗੀ। ਚੱਲ ਕੋਈ ਨਾ, ਕਿਸੇ ਦਾ ਹੋਰ ਘਰ ਦੇਖਦੀ ਆ, ਜੇ ਕੋਈ ਮੈਨੂੰ ਉਹ ਹਾਮੀ ਭਰ ਦੇਣਗੇ ਕੰਮ ਤੇ ਰੱਖਣ ਵਾਸਤੇ ਤਾਂ। ਵੈਸੇ ਤਾਂ ਸਾਰੇ ਕੋਈ 500 ਕੋਈ 600 ਇੰਨੇ ਤੱਕ ਹੀ ਕਹਿੰਦੇ ਨੇ, ਇਹਨਾਂ ਨੇ ਮੈਨੂੰ 1500 ਤੇ ਰੱਖਿਆ ਹੋਇਆ ਸੀਗਾ। ਕੀ ਕਰਾਂ, ਕੁਝ ਸਮਝ ਨਹੀਂ ਆਉਂਦੀ।
ਜੀ ਸਾਡਾ ਚੱਲ ਰਿਹਾ ਸ਼ੂਟ ਤੇ ਇੱਧਰ ਰਮਨ ਬੈਠੀ ਆ, ਠੀਕ ਹੈ ਜੀ, ਤੇ ਅੰਕਲ ਬੰਨ ਰਿਹਾ ਪੱਗ। ਦੇਖ ਲਓ, ਜੇ ਕਿਸੇ ਨੇ ਪੱਗ ਸਿੱਖਣੀ ਆ ਵੀ ਸਾਡੇ ਚੈਨਲ ਤੇ ਅੰਕਲ ਜੀ ਨੂੰ ਦੇਖਣੀ ਆ। ਤੇ ਅੰਕਲ ਜੀ ਪੱਗ ਬੰਨ ਰਹੇ ਆ, ਦੇਖੀ ਜਾਇਓ ਅੰਕਲ ਕਿਵੇਂ ਪੱਗ ਬੰਨਦਾ ਹਨਾ। ਲਓ ਜੀ, ਅੰਕਲ ਪੱਗ ਦੇਖੋ ਕਿਵੇਂ ਬੰਨ ਰਿਹਾ। ਗਾਂਹ ਹੋ ਜਾ ਰਮਨ, ਬਰਾਬਰ ਉੱਥੇ ਬਰਾਬਰ ਹੋ ਜਾ, ਸੀਗਾ ਤਾਂ ਵੀਡੀਓ ਚ ਆ ਜਾ ਫਿਰ।
ਹੋਰ।
ਮੈਂ ਦੇਖਦਾ ਕਿਵੇਂ ਬੰਨਣਗੇ।
ਬਹੁਤ ਔਖੀ ਆ ਇੱਕ ਬਾਣਾ ਪੱਗ ਬੰਨਣੀ।
ਇੱਕ ਬਾਣਾ ਪੱਗ ਬੰਨਣੀ ਬਹੁਤ ਔਖੀ ਆ।
ਹਾਂ,
ਪੂਰੀ ਚਿਣ ਚਿਣ ਕੇ ਪੱਗ ਬੰਨਣਗੇ ਅੰਕਲ,
ਤੁਸੀਂ ਇੱਕ ਚੀਜ਼ ਨੋਟ ਕਰਿਓ, ਪੱਗ ਦੇਖੋ ਕਿੰਨੀ ਘੈਂਟ ਬੰਨਦਾ ਬੰਦਾ
ਉਹ ਵੀ ਇੱਕ ਹੱਥ ਨਾਲ।
ਇੱਕ ਹੱਥ ਨਾਲ।
ਇਧਰਲਾ ਹੱਥ ਇੰਨਾ ਇੰਨਾ ਹੈ ਨਹੀਂਗਾ,
ਹਾਂ, ਕੰਮ ਕਰਦਿਆਂ ਦਾ ਮਸ਼ੀਨ 'ਚ ਕੱਟਿਆ ਗਿਆ ਸੀਗਾ ਹੱਥ, ਤੇ ਤੁਸੀਂ ਪੱਗ ਦੇਖਿਓ ਬੰਦਾ ਕਿੱਡੀ ਘੈਂਟ ਬੰਨਦਾ।
ਪੂਰੇ ਕੋਕੇ ਜੜ ਦੇਣਗੇ।
ਵੈਸੇ ਤਾਂ ਚਲੋ ਪੱਗ ਤਾਂ ਪੱਗ ਹੀ ਹੁੰਦੀ ਆ, ਵੀ ਜਿੱਦਾਂ ਦੀ ਵੀ ਹੋਵੇ ਪੱਗ ਦੀ ਤਾਂ ਸ਼ਾਨ ਹੀ ਬਹੁਤ ਵੱਡੀ ਆ। ਪਰ ਅੰਕਲ ਬਹੁਤ ਘੈਂਟ ਪੱਗ ਬੰਨੂਗਾ। ਤੇ ਯਾਰ ਕਹਿਣ ਦਾ ਮਤਲਬ ਸਾਡਾ ਇਹ ਆ ਵੀ ਇੱਕ ਹੱਥ ਨਾਲ ਪੱਗ ਬੰਨਣੀ ਬਹੁਤ ਔਖੀ ਆ।
ਹਾਂਜੀ, ਪਰ ਉਹ ਸਾਡੇ ਅੰਕਲ ਜੀ ਇੱਕ ਹੱਥ ਨਾਲ ਪੱਗ ਬੰਨ ਲੈਂਦੇ ਨੇ। ਪੱਗ ਅੰਕਲ ਬੰਨ੍ਹਦੇ ਨੇ, ਮੈਂ ਤਾਂ ਹੁਣ ਐਂ ਵੀ ਕਰ ਦਿੰਦੀ ਹਾਂ।
ਹੁੰਦੀ ਪੱਗ ਨਾਲ ਵੱਖਰੀ ਪਛਾਣ ਜੱਗ ਤੇ, ਹਨਾ। ਲਓ ਜੀ, ਵੇਖੀ ਯਾਰ ਤੁਸੀਂ ਵੀ ਯਾਰ ਕਹਿਣ ਦਾ ਮਤਲਬ ਇਹ ਆ ਵੀ ਇੱਕ ਹੱਥ ਨਾਲ ਬਹੁਤ ਔਖੀ ਆ ਪੱਗ ਬੰਨਣੀ। ਮੇਰਾ ਫੇਰ ਵੀ ਅੰਕਲ ਸੋਹਣੀ ਬੰਨ੍ਹਦਾ ਪੱਗ।
ਬਹੁਤ ਘੈਂਟ ਬੰਨੀ ਜਾਊਗੀ, ਦੇਖੀ ਚੱਲੋ ਕੋਕੇ ਚੜੇ ਜਾਣਗੇ।
ਇਹ ਅੰਕਲ ਆਪਣੀ ਜਿਹੜੀ ਆਪਾਂ ਵੀਡੀਓ ਪਾਵਾਂਗੇ, ਉਹਦੇ ਮਗਰ ਲਾਇਆ ਜਾਣਾ ਇਹ।
ਅੱਛਾ।
ਹਾਂ।
ਇਹ ਆਪਣਾ ਮਾਈਕ।
3 ਮਿੰਟਾਂ ਦੀ ਵੀਡੀਓ ਹੋ ਗਈ ਆ ਤੇ ਵੀਡੀਓ ਚੱਲ ਰਹੀ ਆ। ਤੇ ਪੱਗ ਨਾਲ ਵੱਖਰੀ ਪਛਾਣ ਜੱਗ ਤੇ। ਮੋਨੇ ਪੁੱਤ। ਲਓ ਜੀ, ਪੱਗ ਦੀ ਬਿਲਕੁਲ ਤਿਆਰੀ ਆ, ਪੱਗ ਬੰਨ੍ਹੀ ਜਾ ਚੁੱਕੀ ਆ। ਇਹ ਚੱਕੋ ਜੀ, ਅੰਕਲ ਕਰੂਗਾ ਲੜ ਸੈੱਟ।
ਪੂਣੀ ਨਹੀਂ ਹੋਈ ਭੈਣ ਦੀ ਸਮਾਰ ਕੇ।
ਨਾ ਅੰਕਲ, ਇੱਕ ਹੱਥ ਨਾਲ ਬੰਨਣੀ ਬਹੁਤ ਔਖੀ ਆ, ਕਿਸੇ ਦੇ ਸਹਾਰੇ ਤੋਂ ਬਿਨਾਂ।
ਦੂਜੀ ਮੇਰੇ ਕੋਲ ਬਿਸਕੁਟੀ ਜੀ ਕੱਢੀ ਤਾਂ ਉਹ ਸੀ ਭੈਣ ਨੇ, ਉਹ ਕਤੂਰਾ ਜਿਹਾ ਜਿਹੜਾ ਚੌੜ ਪੈ ਜਾਂਦਾ ਮੇਰੇ ਸਾਲੇ, ਫੜ ਕੇ ਥੱਲੇ ਖਿੱਚ ਲਈ, ਸਾਰੀ ਲਵੇਟ ਤੇ ਥੱਲੇ।
ਹੈਂ?
ਨਾ ਨਾ, ਘਰੇ ਤੜਕੇ।
ਅੱਛਾ ਅੱਛਾ।
ਉਹਦੀ ਤਾਂ ਪੂਣੀ ਪਾਣੀ ਮੈਂ ਕਰਕੇ ਰੱਖੀ ਵੀ ਸੀਗੀ।
ਓਕੇ, ਲਓ ਜੀ, ਵਧੀਆ ਲੱਗੀ ਤਾਂ ਅੰਕਲ ਨਾਂ ਦੇ ਕਮੈਂਟ ਕਰਨੇ ਆ, ਠੀਕ ਆ? ਅੰਕਲ ਦੇ ਨਾਂ ਦੇ, ਅੰਕਲ ਦਾ ਨਾਂ ਹੈਗਾ ਤੇਜੀ ਫੂਲ ਗੁਰਤੇਜ ਸਿੰਘ। ਲਓ ਜੀ, ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ।